ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਸਾਵਣ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਵਣ ਦੇ ਮਹੀਨੇ ਦੀ ਸੋਮਵਾਰ ਦੀ ਬਹੁਤ ਜ਼ਿਆਦਾ ਮਹਾਨਤਾ ਹੈ। ਇਸ ਬਾਰੇ ਮੈਂ ਤੁਹਾਨੂੰ ਵੀਡੀਓ ਪਾ ਚੁੱਕੀ ਹਾਂ, ਪਰ ਅੱਜ ਅਸੀਂ ਗੱਲ ਕਰ ਰਹੇ ਹਾਂ ਸਾਵਣ ਦੇ ਮੰਗਲਵਾਰ ਦੀ। ਹਾਂਜੀ, ਸਿਰਫ ਸੋਮਵਾਰ ਹੀ ਨਹੀਂ, ਮੰਗਲਵਾਰ ਵੀ ਸਾਵਣ ਦੇ ਬਹੁਤ ਜ਼ਿਆਦਾ ਖਾਸ ਹੁੰਦੇ ਹਨ। ਜੇਕਰ ਤੁਸੀਂ ਜੋ ਮੈਂ ਅੱਜ ਉਪਾਅ ਦੱਸੇ ਹਨ, ਮੇਰੇ ਦੱਸੇ ਅਨੁਸਾਰ ਕਰ ਲਿੱਤੇ, ਤਾਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ ਹਨ। ਵੈਸੇ ਤਾਂ ਸਾਵਣ ਦਾ ਪੂਰਾ ਮਹੀਨਾ ਹੀ ਉਪਾਅ ਵਾਸਤੇ ਉੱਤਮ ਮੰਨਿਆ ਗਿਆ ਹੈ, ਕਿਉਂਕਿ ਸ਼ਿਵ ਭਗਵਾਨ ਜੋ ਹੁੰਦੇ ਹਨ, ਇਸ ਮਹੀਨੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਵੈਸੇ ਵੀ ਸ਼ਿਵ ਭਗਵਾਨ ਭੋਲੇਨਾਥ ਹਨ, ਉਹ ਬਹੁਤ ਜ਼ਿਆਦਾ ਭੋਲੇ ਹਨ। ਜੇਕਰ ਤੁਸੀਂ ਸਾਵਣ ਦੇ ਮਹੀਨੇ ਵਿੱਚ ਸਿਰਫ ਜਲ, ਸਿਰਫ ਸਾਦਾ ਜਲ ਹੀ ਸ਼ਿਵਲਿੰਗ ਤੇ ਚੜਾ ਕੇ ਆਂਦੇ ਹੋ ਨਾ, ਤਾਂ ਉਹ ਤੁਹਾਡੀ ਹਰ ਮਨੋਕਾਮਨਾ ਪੂਰੀ ਕਰਦੇ ਹਨ। ਤੇ ਚਲੋ ਜੀ, ਅੱਜ ਮੈਂ ਗੱਲ ਕਰ ਰਹੀ ਹਾਂ ਅਦਰਕ ਦਾ ਟੁਕੜਾ। ਹਾਂਜੀ, ਮੰਗਲਵਾਰ ਨੂੰ ਤੁਸੀਂ ਇਹ ਕੰਮ ਕਰਨਾ ਹੈ। ਇੱਕ ਅਦਰਕ ਦਾ ਟੁਕੜਾ ਤੁਹਾਡੀਆਂ ਹਰ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਕਈ ਵਾਰੀ ਸਾਨੂੰ ਦੇਖੋ, ਅਸੀਂ ਦਿਮਾਗ ਵਿੱਚ ਆਈਡੀਆਜ਼ ਬੜੇ ਹੁੰਦੇ ਹਨ ਕਿ ਮੈਂ ਇਹ ਕਰ ਲਵਾਂਗਾ, ਇਹ ਕਰ ਲਵਾਂਗੀ, ਪਰ ਸਾਨੂੰ ਰਸਤਾ ਨਜ਼ਰ ਨਹੀਂ ਆਂਦਾ। ਡੈਸਟੀਨੇਸ਼ਨ ਸਾਨੂੰ ਪਤਾ ਹੈ, ਪਰ ਉਹ ਰਸਤਾ ਨਜ਼ਰ ਨਹੀਂ ਆਂਦਾ। ਰਸਤਾ ਨਜ਼ਰ ਨਹੀਂ ਆਂਦਾ, ਪਲੱਸ ਸਾਡਾ ਸਰੀਰ ਸਾਥ ਨਹੀਂ ਦਿੰਦਾ। ਜੇ ਸਰੀਰ ਸਾਥ ਦੇਗਾ ਤਾਂ ਹੀ ਤਾਂ ਅਸੀਂ ਕੰਮ ਕਰ ਸਕਾਂਗੇ। ਨਾਲ ਦੇ ਨਾਲ ਸਾਡੇ ਘਰ 'ਚ ਰਿਸ਼ਤੇ ਬਹੁਤ ਜ਼ਿਆਦਾ ਖਰਾਬ ਹਨ, ਕਲਹ ਕਲੇਸ਼ ਹੋ ਰਹੇ ਹਨ, ਪੈਸਿਆਂ ਦੀ ਕਮੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਮੈਂ ਕਹਿ ਸਕਦੀ ਹਾਂ, ਮਹੱਤਵਪੂਰਨ ਨਹੀਂ, ਮੈਂ ਕਹਿ ਸਕਦੀ ਹਾਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਮੱਸਿਆ ਹੋ ਗਈ ਹੈ, ਜਿਸ ਦਾ ਉਪਾਅ ਕਰਨਾ ਸਾਨੂੰ ਬਹੁਤ ਜ਼ਰੂਰੀ ਹੈ। ਤੇ ਅੱਜ ਦਾ ਜੋ ਮੈਂ ਉਪਾਅ ਦੱਸਾਂਗੀ, ਜੇ ਉਹ ਤੁਸੀਂ ਸਭ ਨੇ ਵਿਸ਼ਵਾਸ ਨਾਲ ਕਰ ਲਿਆ, ਠੀਕ ਹੈ। ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹ ਤਾਂ ਮੇਰੀ ਵੀਡੀਓ ਪੂਰੀ ਜ਼ਰੂਰ ਸੁਣਨਾ, ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਹੈ ਉਹ ਵੀ ਮੇਰੀ ਵੀਡੀਓ ਜ਼ਰੂਰ ਸੁਣਨਾ, ਕਿਉਂਕਿ ਮੈਨੂੰ ਵਿਸ਼ਵਾਸ ਹੈ ਕਿ ਵੀਡੀਓ ਦੇ ਅੰਤ ਆਂਦੇ ਆਂਦੇ, ਸੁਣਦੇ ਸੁਣਦੇ ਤੁਹਾਡੇ ਦਿਲ ਵਿੱਚ ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ ਨਾ, ਉਹਨਾਂ ਦਾ ਐਸਾ ਪ੍ਰਕਾਸ਼, ਉਹਨਾਂ ਦੀ ਐਸੀ ਜੋਤ ਤੁਹਾਡੇ ਦਿਲ ਦੇ ਅੰਦਰ ਜਗੇਗੀ ਕਿ ਤੁਸੀਂ ਇਹ ਉਪਾਅ ਕਰੋਗੇ ਹੀ ਕਰੋਗੇ। ਤੇ ਚਲੋ ਜੀ, ਹੁਣ ਮੈਂ ਸ਼ੁਰੂ ਕਰਦੀ ਹਾਂ ਕਿ ਉਹ ਦੋ ਉਪਾਅ ਕਿਹੜੇ ਹਨ, ਠੀਕ ਹੈ। ਤੇ ਉਸ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਹਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀਆਂ ਹਰ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਿਆ ਕਰੋ ਜੀ।
ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਠੀਕ ਹੈ, ਅੱਜ ਤੇ ਮੈਂ ਤੁਹਾਡੇ ਵਾਸਤੇ ਦੋ ਉਪਾਅ ਲੈ ਕੇ ਆਈ ਹਾਂ, ਜਿਹਦੇ ਵਿੱਚੋਂ ਪਹਿਲਾ ਉਪਾਅ ਹੈ ਜੋ ਕਿ ਤੁਸੀਂ ਮੰਗਲਵਾਰ ਨੂੰ ਕਰਨਾ ਹੈ। ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਛਿਪਣ ਦੇ ਵਿਚਕਾਰ ਜਿੰਨਾ ਵੀ ਟਾਈਮ ਹੈ, ਉਸ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਟਾਈਮ ਦੀ ਕੋਈ ਬੰਦਿਸ਼ ਨਹੀਂ ਹੈ। ਠੀਕ ਹੈ ਜੀ, ਤੇ ਤੁਹਾਨੂੰ ਸਮਾਨ ਕਿਹੜਾ ਚਾਹੀਦਾ ਹੈ? ਹਰ ਪਰੇਸ਼ਾਨੀ ਤੁਹਾਡੀ ਦੂਰ ਹੋਏਗੀ, ਮੈਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਅੱਜ ਦੇ ਜਿਹੜੇ ਉਪਾਅ ਹਨ ਨਾ, ਸਾਡੇ ਮੰਗਲ ਗ੍ਰਹਿ ਨੂੰ ਠੀਕ ਕਰਨਗੇ। ਤੁਹਾਨੂੰ ਪਤਾ ਹੈ, ਜਦੋਂ ਸਾਡਾ ਮੰਗਲ ਖਰਾਬ ਹੁੰਦਾ ਹੈ ਨਾ, ਤੁਹਾਡੇ ਉੱਤੇ ਕਰਜ਼ਾ ਚੜ੍ਹ ਜਾਂਦਾ ਹੈ। ਕਰਜ਼ਾ ਚੜ੍ਹਿਆ ਹੋਇਆ ਉਤਰਦਾ ਨਹੀਂ ਹੈ। ਤੁਹਾਨੂੰ ਅੱਖਾਂ ਦੀ ਸਮੱਸਿਆ, ਬਲੱਡ ਪ੍ਰੈਸ਼ਰ, ਗਠੀਆ, ਪੱਥਰੀ, ਠੀਕ ਹੈ, ਇਹ ਸਭ ਸਮੱਸਿਆਵਾਂ ਹੁੰਦੀਆਂ। ਤੁਹਾਨੂੰ ਗੁੱਸਾ ਬੜੇ ਤੇਜ਼ ਆਂਦਾ ਹੈ, ਤੁਹਾਡੀ ਪੈਸਿਆਂ ਦੀ ਤੰਗੀ ਆ ਜਾਂਦੀ ਹੈ, ਘਰ ਵਿੱਚ ਆਰਥਿਕ ਸਮੱਸਿਆ ਆ ਜਾਂਦੀ ਹੈ। ਤੇ ਅੱਜ ਦੇ ਜਿਹੜੇ ਉਪਾਅ ਹਨ ਨਾ, ਉਹ ਇਹ ਸਭ ਸਮੱਸਿਆ ਤੁਹਾਡੀ ਦੂਰ ਕਰਨਗੇ। ਕੋਈ ਵੀ ਪਰੇਸ਼ਾਨੀ ਹੈ, ਸਭ ਤੁਹਾਡੀ ਸਮੱਸਿਆ ਦੂਰ ਹੋਏਗੀ। ਕਰਨਾ ਕੀ ਹੈ? ਤੁਸੀਂ 6 ਫਲ ਲੈਣੇ ਹਨ, ਠੀਕ ਹੈ, ਕੋਈ ਵੀ 6 ਫਲ ਲੈ ਲਓ, ਠੀਕ ਹੈ, ਤੇ ਇੱਕ ਮੁੱਠੀ ਬਾਜਰਾ ਲੈ ਲਓ। ਇਹ ਸਮਾਨ ਇਕੱਠਾ ਕਰ ਲਿਆ। ਉਸ ਤੋਂ ਬਾਅਦ ਤੁਸੀਂ ਲੈਣਾ ਹੈ ਥੋੜਾ ਜਿਹਾ ਗਾਂ ਦਾ ਦੁੱਧ, ਥੋੜਾ ਜਿਹਾ ਮੱਝ ਦਾ ਦੁੱਧ, ਥੋੜਾ ਜਿਹਾ ਬੱਕਰੀ ਦਾ ਦੁੱਧ, ਠੀਕ ਹੈ, ਤੇ ਆਪਣੇ ਘਰ ਦਾ ਪਾਣੀ, ਪਲੱਸ ਘਰ, ਮਤਲਬ ਆਪਣੇ ਘਰ ਤੋਂ ਤੁਹਾਡੇ ਥੋੜੀ ਥੋੜੀ ਦੂਰੀ ਵਿੱਚ ਦੇਖੋ ਅੱਜ ਕੱਲ ਧਾਰਮਿਕ ਸਥਾਨ, ਕੋਈ ਵੀ ਮੰਦਿਰ, ਗੁਰਦੁਆਰਾ, ਜਿੱਥੇ ਵੀ ਤੁਸੀਂ ਜਾਂਦੇ ਹੋ, ਠੀਕ ਹੈ, ਜਿੱਥੇ ਤੁਹਾਡਾ ਵਿਸ਼ਵਾਸ ਹੈ, ਐਸੀ ਕੋਈ ਗੱਲ ਨਹੀਂ ਹੈ, ਉੱਥੇ ਤੁਸੀਂ ਜਾ ਕੇ ਪੰਜ ਅਲੱਗ-ਅਲੱਗ ਮੰਦਿਰ ਵਿੱਚ ਜਾ ਕੇ ਜਾਂ ਪੰਜ ਅਲੱਗ-ਅਲੱਗ ਗੁਰਦੁਆਰੇ ਜਾ ਕੇ ਥੋੜਾ ਥੋੜਾ ਜਿਹਾ ਜਲ ਲੈ ਕੇ ਆਣਾ ਹੈ। ਠੀਕ ਹੈ, ਇਹਨਾਂ ਸਭ ਨੂੰ ਤੁਸੀਂ ਮਿਕਸ ਕਰ ਲੈਣਾ ਹੈ। ਕਿਹਦੀ ਕਿਹੜੀ ਚੀਜ਼ ਨੂੰ? ਗਾਂ ਦੇ ਦੁੱਧ ਨੂੰ, ਮੱਝ ਦੇ ਦੁੱਧ ਨੂੰ, ਬੱਕਰੀ ਦੇ ਦੁੱਧ ਨੂੰ, ਆਪਣੇ ਘਰ ਦੇ ਪਾਣੀ ਨੂੰ ਤੇ ਪੰਜ ਧਾਰਮਿਕ ਸਥਾਨਾਂ ਦੇ ਜਲ ਨੂੰ। ਇਹ ਇਕੱਠਾ ਕਰਕੇ ਤੁਸੀਂ ਜਿਹੜੀ ਵੀ ਜਗ੍ਹਾ ਤੇ ਕੰਫਰਟੇਬਲ ਹੋ, ਜਿੱਥੇ ਤੁਸੀਂ ਮਿੱਟੀ ਖੋਦ ਸਕਦੇ ਹੋ, ਕੋਈ ਪਾਰਕ ਵਿੱਚ ਚਲੇ ਜਾਓ, ਕਿਸੇ ਗਾਰਡਨ ਵਿੱਚ ਚਲੇ ਜਾਓ, ਠੀਕ ਹੈ, ਤੇ ਮਿੱਟੀ ਖੋਦਣ ਵਾਸਤੇ ਘਰੋਂ ਹੀ ਕੋਈ ਚਮਚ ਵਗੈਰਾ ਲੈ ਕੇ ਜਾਣਾ, ਠੀਕ ਹੈ। ਵੈਸੇ ਤਾਂ ਦੇਖੋ ਅੱਜ ਕੱਲ ਮਿੱਟੀ ਪੋਲੀ ਹੋਈ ਪਈ ਹੈ, ਨਰਮ ਹੋਈ ਪਈ ਹੈ, ਬਾਰਿਸ਼ਾਂ ਦੇ ਦਿਨ ਚੱਲ ਰਹੇ ਹਨ। ਤੇ ਉੱਥੇ ਤੁਸੀਂ ਚਲੇ ਗਏ, ਮਿੱਟੀ ਨੂੰ ਖੋਦ ਲਿਆ। ਮਿੱਟੀ ਨੂੰ ਖੋਦਣ ਤੋਂ ਬਾਅਦ ਤੁਸੀਂ ਇਹ ਸਾਮਾਨ, 6 ਫਲ, ਇੱਕ ਮੁੱਠੀ ਬਾਜਰਾ ਤੇ ਉਹ ਪੰਜ ਚੀਜ਼ਾਂ ਜੋ ਪਾਣੀ, ਆਪਣੇ ਘਰ ਦਾ ਪਾਣੀ ਤੇ ਬਾਕੀ ਪੰਜ ਧਾਰਮਿਕ ਸਥਾਨਾਂ ਦਾ ਜਲ, ਮੱਝ ਦਾ ਦੁੱਧ, ਗਾਂ ਦਾ ਦੁੱਧ, ਬੱਕਰੀ ਦਾ ਦੁੱਧ ਜੋ ਇਕੱਠਾ ਕਰਕੇ ਲੈ ਗਏ ਹੋ, ਉਸ ਦੇ ਛਿੱਟੇ ਤੁਸੀਂ ਮਾਰਨੇ ਹਨ। ਉਹ ਜਿਹੜਾ ਸਮਾਨ ਫਲ ਪਾਇਆ ਨਾ, ਉਸ ਦੇ ਉੱਤੇ ਛਿੱਟੇ ਪਾਣੇ। ਛਿੱਟੇ ਪਾਉਂਦੇ ਪਾਉਂਦੇ ਤੁਸੀਂ ਆਪਣੇ ਮਨ ਵਿੱਚ ਜੋ ਤੁਸੀਂ ਸੋਚ ਕੇ ਗਏ ਹੋ, ਜੋ ਤੁਸੀਂ ਪਰਮਾਤਮਾ ਤੋਂ ਚਾਹੁੰਦੇ ਹੋ ਕਿ ਮੇਰਾ ਇਹ ਦੁੱਖ ਦੂਰ ਕਰ ਦਿਓ, ਜਾਂ ਪਰਮਾਤਮਾ ਤੋਂ ਚਾਹੁੰਦੇ ਹੋ ਕਿ ਇਹ ਮੇਰੀ ਇੱਛਾ ਪੂਰੀ ਕਰ ਦਿਓ, ਤੇ ਛਿੱਟਾ ਮਾਰਦੇ ਮਾਰਦੇ ਤੁਸੀਂ ਉਹ ਇੱਛਾ ਬੋਲਣੀ ਹੈ ਜਾਂ ਆਪਣਾ ਦੁੱਖ ਜੋ ਦੂਰ ਕਰਨਾ ਹੈ, ਉਹ ਬੋਲਣਾ ਹੈ, ਠੀਕ ਹੈ। ਉਹ ਬੋਲ ਕੇ ਮਿੱਟੀ ਨਾਲ ਉਸ ਨੂੰ ਢੱਕ ਦੇਣਾ ਹੈ। ਘਰ ਵਾਪਿਸ ਆ ਜਾਣਾ ਹੈ, ਪਿੱਛੇ ਮੁੜ ਕੇ ਨਹੀਂ ਦੇਖਣਾ ਹੈ। ਇਹ ਮੰਗਲਵਾਰ ਨੂੰ ਕਰਨਾ ਹੈ। ਯਕੀਨ ਮੰਨਣਾ, ਲਗਾਤਾਰ 11 ਮੰਗਲਵਾਰ, savan ਦੇ ਮਹੀਨੇ ਦੇ ਮੰਗਲਵਾਰ ਤੋਂ ਸ਼ੁਰੂ ਕਰਕੇ 11 ਮੰਗਲਵਾਰ ਜੇ ਲਗਾਤਾਰ ਤੁਸੀਂ ਇਹ ਕੰਮ ਕਰ ਲਿਆ ਨਾ, ਜੋ ਮੈਂ ਤੁਹਾਨੂੰ ਦੱਸੀਆਂ ਹਨ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਵਿਸ਼ਵਾਸ ਨਾਲ ਕਰਕੇ ਦੇਖਣਾ, ਬੜੇ ਲੋਕਾਂ ਨੇ ਕੀਤਾ ਹੈ। ਪਿਛਲੇ savan ਦੇ ਮਹੀਨੇ ਵਿੱਚ ਵੀ ਮੈਂ ਪਿਛਲੇ ਸਾਲ ਜਿਹੜਾ savan ਦਾ ਮਹੀਨਾ ਆਇਆ ਸੀ, ਉਹ ਮੈਂ ਬੜੇ ਲੋਕਾਂ ਨੂੰ ਇਹ ਕਰਵਾਇਆ ਸੀ ਤੇ ਉਹਨਾਂ ਨੇ ਦੱਸਿਆ ਹੈ ਕਿ ਸਾਨੂੰ ਬਹੁਤ ਜ਼ਿਆਦਾ ਫਲ ਮਿਲਿਆ ਹੈ। ਠੀਕ ਹੈ, ਇਹ ਤਾਂ ਹੋ ਗਿਆ ਪਹਿਲਾ ਉਪਾਅ। ਹੁਣ ਆ ਜਾਂਦੇ ਹਾਂ ਦੂਸਰੇ ਉਪਾਅ ਤੇ, ਜੋ ਕਿ ਆਪਾਂ ਕਰਨਾ ਹੈ ਅਦਰਕ ਦੇ ਟੁਕੜੇ ਦੇ ਨਾਲ। ਅਦਰਕ ਦਾ ਟੁਕੜਾ ਜੋ ਕਿ ਮੈਂ ਤੁਹਾਨੂੰ ਦੱਸਿਆ ਹੈ, ਤੁਹਾਨੂੰ ਬਹੁਤ ਸਾਲ ਪਹਿਲੇ ਮੈਂ ਇੱਕ ਅਦਰਕ ਦੇ ਟੁਕੜੇ ਦੀ ਵੀਡੀਓ ਪਾਈ ਸੀ, ਠੀਕ ਹੈ। ਅਦਰਕ ਦਾ ਟੁਕੜਾ ਮੰਗਲ ਨੂੰ ਪ੍ਰੈਜ਼ੈਂਟ ਕਰਦਾ ਹੈ, ਉਹ ਸਾਡੇ ਬਹੁਤ ਸਾਰੇ ਦੁੱਖਾਂ ਨੂੰ ਦੂਰ ਕਰ ਸਕਦਾ ਹੈ। ਆਪਾਂ ਕਰਨਾ ਕੀ ਹੈ? ਇੱਕ ਚਿੱਟੇ ਕੱਪੜੇ ਵਿੱਚ ਇੱਕ ਅਦਰਕ ਦਾ ਟੁਕੜਾ ਲੈ ਕੇ ਉਸ ਨੂੰ ਗੱਠ ਮਾਰ ਲੈਣੀ ਹੈ, ਠੀਕ ਹੈ। ਗੈਸ ਦੇ ਉੱਪਰ ਇੱਕ ਪਤੀਲੇ ਵਿੱਚ ਪਾਣੀ ਪਾ ਕੇ ਰੱਖਣਾ ਹੈ ਤੇ ਇਸ ਕੱਪੜੇ ਦੇ ਵਿੱਚ, ਜਿਸ ਨੂੰ ਆਪਾਂ ਅਦਰਕ ਦਾ ਟੁਕੜਾ ਰੱਖ ਕੇ ਗੱਠ ਮਾਰੀ ਹੈ, ਉਹਦੇ ਪਾਣੀ ਦੇ ਵਿੱਚ ਰੱਖ ਦੇਣਾ ਹੈ। ਪਾਣੀ ਨੂੰ ਅੱਛੀ ਤਰ੍ਹਾਂ ਉਬਲਣ ਦੇਣਾ ਹੈ। ਪਾਣੀ ਉਬਲਣ ਤੋਂ ਬਾਅਦ ਇਸ ਚਿੱਟੇ ਕੱਪੜੇ ਨੂੰ, ਜਿਸ ਦੇ ਵਿੱਚ ਅਦਰਕ ਹੈ, ਬਾਹਰ ਕੱਢ ਲੈਣੀ ਹੈ ਤੇ ਉਸ ਨੂੰ, ਅਦਰਕ ਦੇ ਟੁਕੜੇ ਨੂੰ ਬਾਹਰ ਸੁੱਕਣ ਵਾਸਤੇ ਰੱਖ ਦੇਣਾ ਹੈ। ਧੁੱਪ ਨਹੀਂ ਵੀ ਹੈ ਤਾਂ ਹਵਾ ਵਿੱਚ ਵੀ ਉਹ ਅਦਰਕ ਦਾ ਟੁਕੜਾ ਸੁੱਕ ਜਾਏਗਾ, ਠੀਕ ਹੈ। ਇਹ ਜਿਹੜਾ ਜਲ ਹੈ, ਜਿਸ ਨੂੰ ਅਸੀਂ ਉਬਾਲਿਆ ਹੈ ਅਦਰਕ ਦੇ ਟੁਕੜੇ ਦੇ ਨਾਲ, ਜਦੋਂ ਉਹ ਠੰਡਾ ਹੋ ਜਾਏਗਾ, ਤੁਸੀਂ ਉਸ ਨੂੰ ਇਸ਼ਨਾਨ ਕਰ ਸਕਦੇ ਹੋ, ਬਹੁਤ ਅੱਛਾ ਹੈ। ਜਿਸ ਨੂੰ ਗੁੱਸਾ ਆਂਦਾ ਹੈ ਤੁਹਾਡੇ ਘਰ ਵਿੱਚ, ਉਸ ਨੂੰ ਤਾਂ ਸਪੈਸ਼ਲੀ ਉਸ ਪਾਣੀ ਨਾਲ ਇਸ਼ਨਾਨ ਕਰਾਓ। ਜਿਸ ਨੂੰ ਗਠੀਆ ਹੈ, ਪੱਥਰੀ ਹੈ, ਉਸ ਨੂੰ ਉਸ ਪਾਣੀ ਦੇ ਇਸ਼ਨਾਨ ਕਰਾਓ ਤਾਂ ਤੁਹਾਡੇ ਇਹ ਰੋਗ ਜ਼ਰੂਰ ਦੂਰ ਹੋਣਗੇ। ਇਹ ਵੀ ਜਿਹੜਾ ਉਪਾਅ ਹੈ, ਆਪਾਂ ਲਗਾਤਾਰ 11 ਮੰਗਲਵਾਰ ਕਰਨਾ ਹੈ। ਹੁਣ ਜਦੋਂ ਅਸੀਂ ਇਹ ਕੰਮ ਕਰ ਲਿਆ, ਅਦਰਕ ਸਾਡੀ ਸੁੱਕ ਗਈ ਜਦੋਂ, ਫਿਰ ਤੁਸੀਂ ਕੀ ਕਰਨਾ ਹੈ? ਉਪਲਾ ਜਿਹਨੂੰ ਕਹਿੰਦੇ ਹਨ, ਮੇਰੇ ਖਿਆਲ ਵਿੱਚ ਕਈ ਲੋਕ ਪਾਥੀਆਂ ਵੀ ਕਹਿੰਦੇ ਹਨ, ਗੋਬਰ ਦੀਆਂ, ਜਿਹੜੀ ਗਾਂ ਦੇ ਗੋਬਰ ਦੀਆਂ ਜਾਂ ਬਣਦੀਆਂ ਹਨ, ਮੇਰੇ ਖਿਆਲ ਵਿੱਚ, ਮੈਨੂੰ ਉਹ ਵਰਡ ਯਾਦ ਨਹੀਂ ਆ ਰਿਹਾ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਉੱਥੇ ਕੀ ਕਿਹਾ ਜਾਂਦਾ ਹੈ। ਮੇਰੇ ਖਿਆਲ ਤਾਂ ਪਾਥੀਆਂ ਕਿਹਾ ਜਾਂਦਾ ਹੈ, ਕਈ ਲੋਕ ਉਪਲੇ ਕਹਿੰਦੇ ਹਨ। ਉਹ ਲੈ ਲੈਣਾ ਹੈ। ਉਸ ਦੇ ਉੱਪਰ ਤੁਸੀਂ ਇਹ ਅਦਰਕ ਦਾ ਟੁਕੜਾ ਜਿਹੜਾ ਸੁੱਕ ਗਿਆ ਹੈ, ਉਹ ਰੱਖਣਾ ਹੈ। ਦੋ ਕਪੂਰ ਪਾਣੇ ਹਨ ਤੇ ਉਸ ਨੂੰ ਜਲਾ ਦੇਣਾ ਹੈ।
ਜਿਸ ਵੇਲੇ ਤੁਸੀਂ ਇਸ ਨੂੰ ਜਲਾਣਾ ਹੈ, ਉਸ ਵੇਲੇ ਤੁਸੀਂ ਜਿਸ ਵੀ ਪਰਮਾਤਮਾ ਨੂੰ ਮੰਨਦੇ ਹੋ, ਜਿਸ ਦੇ ਵਿੱਚ ਵੀ ਤੁਹਾਡਾ ਵਿਸ਼ਵਾਸ ਹੈ, ਉਹਨਾਂ ਦਾ ਮੰਤਰ ਬੋਲਣਾ ਹੈ, ਠੀਕ ਹੈ। ਮੂਲ ਮੰਤਰ ਪੜ੍ਹ ਲਓ, ਠੀਕ ਹੈ, ਤੁਹਾਨੂੰ ਉਹਦੇ ਵਿੱਚ ਵਿਸ਼ਵਾਸ ਹੈ, ਮੂਲ ਮੰਤਰ ਪੜ੍ਹ ਲਓ। ਜਿਹੜੇ ਦੂਸਰੇ ਲੋਕ ਹਨ ਜਾਂ ਤੁਹਾਨੂੰ ਇਹਦੇ ਵਿੱਚ ਵੀ ਵਿਸ਼ਵਾਸ ਹੈ, ਤਾਂ ਜਿਸ ਤਰ੍ਹਾਂ savan ਦਾ ਮਹੀਨਾ ਹੈ, ਓਮ ਰੁਦਰਾਏ ਨਮਾ, ਓਮ ਰੁਦਰਾਏ ਨਮਾ, ਠੀਕ ਹੈ। ਮੈਂ ਕਹਿ ਰਹੀ ਹਾਂ ਕਿ ਦੇਖੋ, ਜਾਪ ਮੰਤਰ ਸ਼ਕਤੀ ਸਭ ਦੇ ਵਿੱਚ ਹੈ, ਠੀਕ ਹੈ। ਅਸੀਂ ਉਹ ਯੂਨੀਵਰਸ ਤੋਂ, ਪਰਮਾਤਮਾ ਤੋਂ ਕੀ ਚਾਹੁੰਦੇ ਹਾਂ, ਠੀਕ ਹੈ, ਉਹਨਾਂ ਦੇ ਨਾਲ ਬਸ ਅਸੀਂ ਕਨੈਕਟ ਹੋਣਾ ਹੈ ਕਿ ਜਦੋਂ ਕਨੈਕਟ ਹੋ ਜਾਣਗੇ ਨਾ, ਤੇ ਫਿਰ ਉਹ ਜਿਹੜੀ ਰਾਖ ਬਣੇਗੀ ਨਾ, ਅਦਰਕ ਦਾ ਟੁਕੜਾ ਜਲਣ ਤੋਂ ਬਾਅਦ ਉਹ ਚਮਤਕਾਰੀ ਰਾਖ ਬਣੇਗੀ। ਤੇ ਉਹ ਕੀ ਕਰਨੀ ਹੈ ਅਸੀਂ, ਉਹ ਮੈਂ ਤੁਹਾਨੂੰ ਦੱਸਾਂਗੀ, ਉਹ ਧਿਆਨ ਨਾਲ ਸੁਣੋ। ਤੁਸੀਂ ਉਹ ਜਦੋਂ ਜਲੇਗੀ ਅੱਗ, ਅਦਰਕ ਦਾ ਟੁਕੜਾ ਜਲੇਗਾ, ਤੁਸੀਂ ਬੋਲੀ ਜਾਣਾ ਹੈ, ਜਾਪ ਕਰਦੇ ਰਹਿਣਾ ਹੈ। ਜਦੋਂ ਉਹ ਰਾਖ ਬਣ ਗਈ, ਉਸ ਤੋਂ ਬਾਅਦ ਰਾਖ ਨੂੰ ਠੰਡੇ ਹੋਣ ਲੈਣ ਦੇਣਾ। ਉਸ ਰਾਖ ਜਦੋਂ ਠੰਡੀ ਹੋ ਜਾਏਗੀ, ਉਸ ਨੂੰ ਤੁਸੀਂ ਆਪਣੇ ਪੇਟ ਤੇ, ਜਿੱਥੇ ਧੁੰਨੀ ਹੁੰਦੀ ਹੈ ਨਾ, ਨਾਭੀ, ਉੱਥੇ ਤਿੰਨ ਗੋਲ ਗੋਲ ਇਸ ਤਰ੍ਹਾਂ ਤਿੰਨ ਬਿੰਦੀਆਂ ਲਗਾਣੀਆਂ ਹਨ। ਤਿੰਨ ਤਿਲਕ ਕਹਿ ਸਕਦੇ ਹੋ, ਤਿੰਨ ਬਿੰਦੀਆਂ ਕਹਿ ਸਕਦੇ ਹੋ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਹੜੇ ਲੋਕ ਧਿਆਨ ਨਾਲ, ਇਸੇ ਕਰਕੇ ਮੈਂ ਕਹਿੰਦੀ ਹਾਂ ਪੂਰੀ ਵੀਡੀਓ ਸੁਣੋ, ਕਿਉਂਕਿ ਵਿੱਚੋਂ ਵਿੱਚੋਂ ਮੈਂ ਬਹੁਤ ਤੁਹਾਨੂੰ ਐਸੀਆਂ ਚੀਜ਼ਾਂ ਦੱਸ ਦਿੰਦੀ ਹਾਂ ਜੋ ਕਿ ਮੈਨੂੰ ਵੀਡੀਓ ਜਦੋਂ ਮੈਂ ਰਿਕਾਰਡਿੰਗ ਕਰ ਰਹੀ ਹੁੰਦੀ ਹਾਂ ਨਾ, ਤਾਂ ਮੇਰੇ ਦਿਮਾਗ ਵਿੱਚ ਆ ਜਾਂਦਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ, ਜਿਨ੍ਹਾਂ ਲੋਕਾਂ ਨੂੰ ਬੇਬੀ ਕਨਸੀਵ ਨਹੀਂ ਹੋ ਰਿਹਾ, ਬਹੁਤ ਸਾਰੇ ਮੈਨੂੰ ਵੀ ਕਮੈਂਟਸ ਆਏ ਹਨ, ਬੇਬੀ ਕਨਸੀਵ ਨਹੀਂ ਹੋ ਰਿਹਾ। ਜੇ ਤੁਹਾਡੀ ਮੈਡੀਕਲ ਰਿਪੋਰਟ ਸਭ ਸਹੀ ਆ ਚੁੱਕੀਆਂ ਹਨ ਤਾਂ ਧਿਆਨ ਨਾਲ ਸੁਣਨਾ, ਜੇ ਤੁਹਾਨੂੰ ਕੋਈ ਕਮੀ ਨਹੀਂ ਹੈ, ਮੈਡੀਕਲ ਵਾਲਿਆਂ ਨੇ, ਡਾਕਟਰ ਨੇ ਕਹਿ ਦਿੱਤਾ ਹੈ ਕਿ ਕੋਈ ਵੀ ਪ੍ਰੋਬਲਮ ਨਹੀਂ ਹੈ, ਬਸ ਹੁਣ ਤੁਸੀਂ ਪਰਮਾਤਮਾ ਤੇ ਹੀ ਵਿਸ਼ਵਾਸ ਰੱਖੋ, ਕਿਸਮਤ ਤੇ ਵਿਸ਼ਵਾਸ ਰੱਖੋ, ਤਾਂ ਫਿਰ ਠੀਕ ਹੈ, ਕਿਸਮਤ ਤੇ ਤੁਸੀਂ ਵਿਸ਼ਵਾਸ ਰੱਖੋ। ਇਹ ਜੋ ਰੋਜ਼ ਤੁਸੀਂ ਇਹ ਜੋ ਰਾਖ ਬਣ ਰਹੀ ਹੈ ਨਾ, ਬਣ ਗਈ ਹੈ ਨਾ, ਉਸ ਨੂੰ ਆਪਣੇ ਪੇਟ ਤੇ ਲਗਾਓ। ਮੈਂ ਤੁਹਾਨੂੰ ਦੱਸ ਰਹੀ ਹਾਂ ਕਿ 3 ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਜ਼ਰੂਰ ਗੁੱਡ ਨਿਊਜ਼ ਮਿਲੇਗੀ, ਬੇਬੀ ਕਨਸੀਵ ਹੋਣ ਦੀ ਗੁੱਡ ਨਿਊਜ਼ ਮਿਲ ਸਕਦੀ ਹੈ। ਅੱਛਾ, ਤੇ ਅਸੀਂ ਇੱਥੇ ਗੱਲ ਕਰ ਰਹੇ ਸੀ ਖਾਲੀ ਬੇਬੀ ਕਨਸੀਵ ਹੋਣ ਦੀ ਨਹੀਂ, ਤੁਸੀਂ ਇਹ ਇੱਥੇ ਜੋ ਤਿਲਕ ਲਗਾਣਾ ਹੈ ਆਪਣੀ ਧੁੰਨੀ ਦੇ ਕੋਲ, ਕਿਉਂਕਿ ਇਹ ਸਾਡੀ, ਦੇਖੋ, ਆਤਮਾ ਕਿੱਥੇ ਹੈ? ਸਾਡੇ ਦਿਲ ਵਿੱਚ, ਸਾਡੇ ਦਿਮਾਗ ਵਿੱਚ। ਇੱਥੇ ਸਾਡੀ ਆਤਮਾ ਨਹੀਂ ਹੈ। ਸਾਡੀ ਜਿਹੜੀ ਸੋਲ ਹੈ ਨਾ, ਇਹ ਧੁੰਨੀ ਦੇ ਕਹਿੰਦੇ ਨਾ, ਪੂਰੀ ਇੱਥੇ ਜਕੜੀ ਹੋਈ ਹੈ। ਜਿਸ ਵੇਲੇ ਸਾਡੇ ਪ੍ਰਾਣ ਨਿਕਲਦੇ ਹਨ, ਹੈ ਨਾ, ਉਸ ਵੇਲੇ ਇੱਥੋਂ ਹੀ ਖਿੱਚ ਕੇ, ਇੱਥੋਂ ਹੀ ਸਾਡੀ ਆਤਮਾ ਨਿਕਲਦੀ ਹੈ, ਇੱਥੋਂ ਹੀ ਸਾਡੀ ਆਤਮਾ ਨਿਕਲਦੀ ਹੈ। ਤੇ ਇਸ ਆਤਮਾ ਨੂੰ ਅਸੀਂ ਠੀਕ ਕਰ ਰਹੇ ਹਾਂ। ਇਹ ਜਿਹੜੇ ਅਸੀਂ ਰਾਖ ਲਗਾ ਰਹੇ ਹਾਂ ਨਾ, ਇਸ ਦੇ ਨਾਲ ਸਾਡੇ ਸਾਰੇ ਕਾਰਜ ਰਾਸ ਹੋਣਗੇ। ਕੁਝ ਵੀ ਜੋ ਮੈਂ ਤੁਹਾਨੂੰ ਪ੍ਰੋਬਲਮ ਦੱਸੀ ਹੈ, ਪਰੇਸ਼ਾਨੀਆਂ, ਘਰ 'ਚ ਪੈਸਾ ਨਹੀਂ ਆ ਰਿਹਾ, ਕਲਾ ਕਲੇਸ਼ ਹੋ ਰਿਹਾ ਹੈ, ਬਿਮਾਰੀਆਂ ਨਹੀਂ ਜਾ ਰਹੀਆਂ ਹਨ, ਗੁੱਸਾ ਆ ਰਿਹਾ ਹੈ, ਮਤਲਬ ਕੁਝ ਵੀ ਲਗਾ ਲਓ, ਬਸ ਵਿਸ਼ਵਾਸ ਨਾਲ ਕਰਕੇ ਦੇਖੋ। ਇਸ ਰਾਖ ਨੂੰ ਲਗਾਉਂਦੇ ਜਾਓ ਲਗਾਤਾਰ, ਠੀਕ ਹੈ, ਤੁਸੀਂ ਦੇਖੋਗੇ ਤੁਹਾਡੇ ਹਰ ਪਰੇਸ਼ਾਨੀ ਦੂਰ ਹੋਏਗੀ। ਯਕੀਨ ਮੰਨ ਕੇ ਚੱਲੋ, ਯਕੀਨ ਮੰਨ ਕੇ ਚੱਲੋ। ਰਿਕੁਐਸਟ ਹੈ, ਯਕੀਨ ਕਰੋ। ਯਕੀਨ ਕਰਕੇ ਚੱਲੋਗੇ ਨਾ, ਦੇਖੋ, ਜਿੱਥੇ ਵਿਸ਼ਵਾਸ ਹੈ ਸਭ ਕੁਝ ਹੈ, ਜਿੱਥੇ ਵਿਸ਼ਵਾਸ ਨਹੀਂ ਹੈ ਉੱਥੇ ਕੁਝ ਵੀ ਨਹੀਂ ਹੈ। ਸੋ ਅੱਜ ਦੇ ਜਿਹੜੇ ਮੈਂ ਦੋ ਉਪਾਅ ਦੱਸੇ ਹਨ, ਜ਼ਰੂਰ ਕਰਨਾ ਜੀ, ਮਿਸ ਬਿਲਕੁਲ ਨਾ ਕਰੋ। ਸਾਵਨ ਦੇ ਮਹੀਨੇ ਨੂੰ ਐਵੇਂ ਨਾ ਜਾਣ ਦਵੋ। ਤੇ ਚਲੋ ਜੀ, ਜੇ ਮੇਰੇ ਇਹ ਉਪਾਅ ਤੁਹਾਨੂੰ ਪਸੰਦ ਆਏ ਹੋਣ ਤਾਂ ਲਾਈਕ ਜ਼ਰੂਰ ਕਰਕੇ ਜਾਣਾ, ਕਮੈਂਟ ਜ਼ਰੂਰ ਕਰਕੇ ਜਾਣਾ, ਹੋ ਸਕੇ ਤਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਵੀ ਕਰੋ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।